ਇਹ ਦੁਆ ਵੀ ਕਰਿਆ ਕਰ। ਔਰ ਵਾਕਈ ਦੁਆ ਕਦੀ ਖਾਲੀ ਨਹੀਂ ਜਾਂਦੀ। ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ। ਦਿਲ ਤੋਂ ਨਿਕਲੀ ਹੋਈ ਗੱਲ ਖਾਲੀ ਨਹੀਂ ਜਾਂਦੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ। ਡਾਕਟਰ ਮੁਹੰਮਦ ਇਕਬਾਲ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਭਾਵੇਂ ਪੰਖ ਕੋਈ ਨਹੀਂ, ਪਰ ਉਹ ਤੇ ਸੱਤ ਆਸਮਾਨਾਂ ਤੋਂ ਵੀ ਅੱਗੇ ਲੰਘ ਜਾਂਦੀ ਹੈ ਅਗਰ ਦਿਲ ਚੋਂ ਨਿਕਲੀ ਹੈ। ਜਾਂ ਇੰਜ ਕਹਿ ਲੋ, ਦਿਲ ਚੋਂ ਨਿਕਲੀ ਹੈ ਤੇ ਦਿਲ ਤੱਕ ਪਹੁੰਚਦੀ ਹੈ, ਨਹੀਂ ਤੇ ਕੰਨਾਂ ਤੱਕ ਪਹੁੰਚਦੀ ਹੈ। ਦਿਲ ਤੋਂ ਨਿਕਲੀ ਹੈ ਤਾਂ ਹੀ ਹਿਰਦੇ ਨੂੰ ਛੂਏਗੀ, ਨਹੀਂ ਤੇ ਕੰਨਾਂ ਨੂੰ ਹੀ ਛੂਏਗੀ, ਵਾਪਸ ਆ ਜਾਏਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਪਰ ਦਿਲ ਤੋਂ ਉਹੀ ਗੱਲ ਨਿਕਲਦੀ ਹੈ ਦਿਲ ਜਿਸ ਤੋਂ ਪ੍ਰਭਾਵਿਤ ਹੈ, ਵਰਨਾ ਨਹੀਂ। ਜਿਸ ਤੋਂ ਮੈਂ ਪ੍ਰਭਾਵਿਤ ਨਹੀਂ ਆ, ਉਹ ਮੇਰੇ ਦਿਲ ਦਾ ਹਿੱਸਾ ਨਹੀਂ, ਉਹ ਮੇਰੀ ਯਾਦ ਦਾ ਹਿੱਸਾ ਨਹੀਂ ਬਣ ਸਕਦਾ। ਜਿਸ ਤੋਂ ਮੈਂ ਪ੍ਰਭਾਵਿਤ ਹੀ ਨਹੀਂ ਹਾਂ, ਬਾਰ-ਬਾਰ ਭੁੱਲ ਜਾਵਾਂਗਾ। ਲੋਕੀ ਪ੍ਰਮਾਤਮਾ ਨੂੰ ਯਾਦ ਕਰਦੇ ਨੇ ਪਾਠ ਕਰਕੇ, ਪੂਜਾ ਕਰਕੇ, ਕੀਰਤਨ ਕਰਕੇ, ਕਥਾ ਕਰਕੇ, ਵਾਜੇ ਵਜਾ ਕੇ, ਸਾਜ਼ ਖੜਕਾ ਕੇ, ਸਭ ਕੁਝ ਕਰਕੇ। ਪੁੱਤਰ ਨੂੰ ਯਾਦ ਕਰਨਾ ਵਾਜਾ ਵਜਾਉਣ ਦੀ ਲੋੜ ਹੈ? ਮਿੱਤਰ ਨੂੰ ਯਾਦ ਕਰਨਾ ਕਥਾ ਕਰਨ ਦੀ ਲੋੜ ਹੈ? ਪਰਿਵਾਰ ਨੂੰ ਯਾਦ ਕਰਨਾ, ਧਨ ਸੰਪਦਾ ਨੂੰ ਯਾਦ ਕਰਨਾ, ਇਹ ਫਿਲਸਫਾ ਘੋਟਣ ਦੀ ਲੋੜ ਹੈ? ਲੋੜ ਹੀ ਨਹੀਂ। ਉਸ ਦਾ ਪ੍ਰਭਾਵ ਹੈ ਮਨ ਤੇ, ਯਾਦ ਆਉਂਦਾ। ਬਿਨਾਂ ਵਾਜਿਆਂ ਵਜਾਇਆਂ ਧਨ ਯਾਦ ਆਉਂਦਾ ਹੈ, ਬਿਨਾਂ ਤਬਲਿਆਂ ਖੜਕਾਇਆਂ ਪਰਿਵਾਰ ਯਾਦ ਆਉਂਦਾ ਹੈ, ਬਿਨਾਂ ਫਿਲਸਫਾ ਘੋਟਿਆਂ ਮਿੱਤਰ ਯਾਦ ਆਉਂਦੇ ਨੇ। ਘੋਟਦੇ ਰਹੀਏ ਫਿਲਸਫਾ, ਕਥ ਕਰਦੇ ਰਹੀਏ ਕਥਾ ਕਹਾਣੀਆਂ, ਪਰਮਾਤਮਾ ਯਾਦ ਦਾ ਹਿੱਸਾ ਨਹੀਂ ਬਣਦਾ। ਉਸ ਤੋਂ ਮਨ ਪ੍ਰਭਾਵਿਤ ਹੀ ਨਹੀਂ। ਜਿਸ ਤੋਂ ਮਨ ਪ੍ਰਭਾਵਿਤ ਹੈ, ਦਿਲ ਉਸ ਨੂੰ ਯਾਦ ਕਰੇਗਾ, ਔਰ ਜਿਸ ਨੂੰ ਦਿਲ ਯਾਦ ਕਰ ਰਿਹਾ ਹੈ ਉਹਦੀ ਗੱਲ ਫਿਰ ਦਿਲ ਤੋਂ ਨਿਕਲੇਗੀ। ਅਗਰ ਦਿਲ ਤੋਂ ਨਿਕਲੇਗੀ ਤਾਂ ਦਿਲ ਤੱਕ ਪਹੁੰਚੇਗੀ। ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਤੋ ਮੈਂ ਫਿਰ ਆਪਣੇ ਨੁਕਤਾ ਨਿਗਾਹ ਤੇ ਆਵਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੇਸਰ ਵਰਗੀ ਕਾਇਆ ਹੋ ਗਈ, ਕੇਸਰ ਲਾਉਣ ਦੀ ਲੋੜ ਹੀ ਨਹੀਂ ਰਹੀ ਹੁਣ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਜ਼ਬਾਨ ਰਤਨਾਂ ਦੀ ਖਾਣ ਬਣ ਗਈ ਹੈ।
ਭਾਵ ਇੱਕ ਇੱਕ ਬੋਲ ਜਿਸ ਤੋਂ ਕਈ ਰਤਨ ਕੁਰਬਾਨ ਕੀਤੇ ਜਾ ਸਕਦੇ, ਬੇਸ਼ੁਮਾਰ ਰਤਨ ਕੁਰਬਾਨ ਕੀਤੇ ਜਾ ਸਕਦੇ। ਰਤਨਾ ਕੀ ਲਲਤਾ ਅਗਰ ਵਾਸ ਤਨ ਸਾਸ, ਉਹਦੇ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਵੇਗੀ, ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਉਹਦੇ ਸਵਾਸਾਂ ਚ ਆਉਣਗੇ। ਤਖਤ ਪਟਨਾ ਸਾਹਿਬ ਮੈਂ ਇਸ ਦੇ ਅਰਥ ਕੀਤੇ ਅੱਜ ਤੋਂ ਕੋਈ ਬਾਈ ਤੇਈ ਸਾਲ ਪਹਿਲੇ। ਲੜੀਵਾਰ ਕਥਾ ਹੁੰਦੀ ਹੈ ਗੁਰਬਾਣੀ ਦੀ ਉੱਥੇ, ਜਪਜੀ ਸਾਹਿਬ ਤੋਂ ਲੈ ਕੇ ਰਾਗਮਾਲਾ ਤੱਕ ਚੱਲਦੇ ਨੇ, ਜਿਨ੍ਹਾਂ ਦੇ ਨਾਲ ਦਾਸ ਸੀ ਇਹ ਪੰਕਤੀਆਂ ਆਈਆਂ ਲੜੀਵਾਰ ਕਥਾ ਵਿੱਚ। ਤੋ ਮੈਂ ਇੰਨਾ ਹੀ ਆਖਿਆ, ਉਹਨਾਂ ਦੇ ਕਰਮਾਂ ਦੇ ਵਿੱਚ ਰੱਬੀ ਮਹਿਕ ਆਉਂਦੀ ਹੈ, ਸੁਗੰਧ ਆਉਂਦੀ ਹੈ। ਇਹ ਅਰਥ ਕਰਕੇ ਅੱਗੇ ਚਲੇ ਗਏ। ਸੰਤ ਕਰਤਾਰ ਸਿੰਘ ਜੀ ਜਿਨ੍ਹਾਂ ਨੇ ਪਟਨਾ ਸਾਹਿਬ ਦੀ ਸੇਵਾ ਕਰਾਈ, ਹੱਟ ਸਾਹਿਬ ਗੁਰਦੁਆਰਾ ਬਣਾਇਆ, ਬੇਬੇ ਨਾਨਕੀ ਦਾ ਸਥਾਨ ਵੀ ਉਹਨਾਂ ਨੇ ਬਣਾਇਆ, ਬੇਰ ਸਾਹਿਬ ਦੀ ਸਾਰੀ ਸੇਵਾ ਉਹਨਾਂ ਨੇ ਕੀਤੀ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੁਬਾਰਾ ਦਰਬਾਰ ਸਾਹਿਬ ਤੇ ਸੋਨਾ ਵੀ ਉਹਨਾਂ ਨੇ ਲਵਾਇਆ। ਔਰ ਡੂੰਘੀ ਬੜੀ ਸਾਂਝ ਸੀ, ਹਰ ਸਾਲ ਅਲਵਰ ਵੀ ਸਮਾਗਮ ਤੇ ਪਹੁੰਚਦੇ ਰਹੇ। ਕੋਈ ਤਿੰਨ ਇੱਕ ਸਾਲ ਹੋਏ ਗੁਜ਼ਰ ਗਏ ਨੇ, ਚਲਾਣਾ ਕਰ ਗਏ। ਨਹੀਂ ਤੇ ਕਦੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਉਹ ਗੈਰਹਾਜ਼ਰੀ ਕਰਦੇ ਹੀ ਨਹੀਂ ਸਨ, ਤਖਤ ਸਾਹਿਬ ਤੇ ਹੀ ਆਉਂਦੇ ਸਨ ਪਟਨਾ ਸਾਹਿਬ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਉਹ ਵੀ ਬੈਠੇ ਸਨ ਕਥਾ ਦੇ ਸਰੋਤਿਆਂ 'ਚ। ਕਥਾ ਦੀ ਸਮਾਪਤੀ ਤੋਂ ਬਾਅਦ ਮੇਰੇ ਕਮਰੇ 'ਚ ਆ ਗਏ, ਕਹਿਣ ਲੱਗੇ maskeenji ਮੇਰਾ ਦਿਲ ਬਹੁਤ ਦੁਖਿਆ ਹੈ। ਮੈਂ ਕਿਹਾ ਕਿਉਂ? ਅਗਰ ਵਾਸ ਤਨ ਸਾਸ, ਤੁਸੀਂ ਇਹ ਕਿਹਾ ਕਰਮਾਂ ਦੇ ਸੁਗੰਧ ਆ ਗਈ, ਮਹਿਕ ਆ ਗਈ। ਮਹਾਰਾਜ ਉੱਥੇ ਇੱਕ ਇੱਕ ਅੰਗ ਦਾ ਜ਼ਿਕਰ ਪਏ ਕਰਦੇ ਨੇ, ਰਤਨਾ ਕੀ ਲਲਤਾ, ਜ਼ਬਾਨ ਰਤਨ ਹੋ ਗਈ ਹੈ, ਕਾਇਆ ਕੇਸਰ ਹੋ ਗਈ ਹੈ। ਤੇ ਅਗਰ ਵਾਸ ਤਨ ਸਵਾਸ, ਸਵਾਸ ਕਿਹਾ, ਕਰਮ ਨਹੀਂ ਕਿਹਾ। ਉੱਥੇ ਸਵਾਸ ਪਏ ਕਹਿੰਦੇ ਨੇ, ਸਵਾਸਾਂ ਦੇ ਵਿੱਚ ਖੁਸ਼ਬੂ ਆ ਗਈ। ਇਹ ਅਰਥ ਮੈਨੂੰ ਕਹਿਣ ਲੱਗੇ, ਜਾਂ ਤੇ ਤੁਹਾਡਾ ਮਨ ਨਹੀਂ ਮੰਨਦਾ ਕਿ ਸਵਾਸਾਂ 'ਚ ਖੁਸ਼ਬੂ ਕਿਸ ਤਰ੍ਹਾਂ ਹੋ ਸਕਦੀ ਹੈ। ਮਨੁੱਖ ਚਾਹੁੰਦਾ ਮੇਰੇ ਮੂੰਹ 'ਚੋਂ ਖੁਸ਼ਬੂ ਆਵੇ, ਬਦਬੂ ਨਹੀਂ ਆਣੀ ਚਾਹੀਦੀ, ਮਨੁੱਖ ਚਾਹੁੰਦਾ ਹੈ। ਔਰ ਦੂਜੇ ਨੂੰ ਬਹੁਤ ਬੁਰਾ ਲੱਗਦਾ ਹੈ ਮੂੰਹ 'ਚ ਬਦਬੂ ਆਉਂਦੀ। ਮੈਨੂੰ ਕਹਿਣ ਲੱਗੇ ਅਗਰ ਵਾਸ ਤਨ ਸਾਸ, ਸਾਫ਼ ਲਿਖਿਆ ਤਨ ਦੇ ਚੋਂ ਜੋ ਸਵਾਸ ਨਿਕਲਦਾ, ਮੂੰਹ ਦੇ ਜੋ ਹਵਾ ਨਿਕਲਦੀ ਹੈ ਉਹਦੇ 'ਚ ਖੁਸ਼ਬੂ ਆਉਂਦੀ ਹੈ, ਉਸ ਦੇ 'ਚ ਸੁਗੰਧ ਆਉਂਦੀ ਹੈ। ਮੈਨੂੰ ਕਹਿਣ ਲੱਗੇ ਜਾਂ ਤੇ ਤੁਹਾਡਾ ਹਿਰਦਾ ਇਸ ਅਰਥ ਨੂੰ ਮੰਨਦਾ ਨਹੀਂ, ਜਾਂ ਫਿਰ ਤੁਹਾਨੂੰ ਅਰਥ ਆਏ ਨਹੀਂ? ਮੈਂ ਕਿਹਾ ਮੇਰਾ ਹਿਰਦਾ ਨਹੀਂ ਮੰਨਦਾ ਸੀ, ਸਿੱਧੀ ਗੱਲ। ਮੈਂ ਕਿਹਾ ਤੁਹਾਡੇ ਅੱਗੋਂ ਕੀ ਗਲਤ ਬਿਆਨੀ ਕਰਾਂ, ਸਵਾਸਾਂ 'ਚ ਮਹਿਕ ਕਿਸ ਤਰ੍ਹਾਂ ਹੋ ਸਕਦੀ ਹੈ? ਗਾਲਬਨ ਮੈਂ ਇਹ ਅੱਸੀ ਸਨ ਅੱਸੀ ਇਕਿਆਸੀ ਦੀ ਗੱਲ ਹੈ, ਗਾਲਬਨ ਅੱਸੀ ਦੀ ਗੱਲ ਹੈ। ਮੈਨੂੰ ਕਹਿਣ ਲੱਗੇ ਨਹੀਂ, ਸਵਾਸਾਂ ਦੇ 'ਚ ਖੁਸ਼ਬੂ ਹੋ ਜਾਂਦੀ ਹੈ, ਸਵਾਸਾਂ ਦੇ ਵਿੱਚ। ਮੈਂ ਕਿਹਾ ਆਪ ਕਹਿੰਦੇ ਹੋ ਤੇ ਮੰਨ ਲੈਂਦੇ। ਕਹਿਣ ਲੱਗੇ ਨਹੀਂ, ਇਸ ਤਰ੍ਹਾਂ ਨਹੀਂ, ਮੈਂ ਤੁਹਾਨੂੰ ਇੱਕ ਅਸਥਾਨ ਤੇ ਲੈ ਜਾਣਾ, ਉਹ ਦਿਖਾਣਾ, ਸ਼ਾਇਦ ਪ੍ਰਤੱਖ ਪ੍ਰਮਾਣ ਨਾਲ ਤੁਸੀਂ ਸਮਝੋ, ਕਿਉਂਕਿ ਥਾਂ ਥਾਂ ਕਹਿੰਦੇ ਤੁਸੀਂ ਕਥਾ ਕਰਨੀ ਹੈ ਔਰ ਕਈਆਂ ਨੇ ਸੁਣਨਾ। ਹਕੀਕਤ ਹੈ, ਇੱਕ ਸਚਾਈ ਹੈ, ਸਵਾਸਾਂ 'ਚ ਖੁਸ਼ਬੂ ਹੋ ਜਾਂਦੀ ਹੈ। ਅਗਰ ਇੱਥੇ ਤੀਜਾ ਨੇਤਰ ਖੁੱਲ ਸਕਦਾ, ਇਹਨਾਂ ਦੋਵਾਂ ਨਾਲ ਤੇ ਦਿਖਾਈ ਦਿੰਦਾ ਨਹੀਂ ਪਰਮਾਤਮਾ, ਤੇ ਜਿੱਥੇ ਤੀਜੀ ਅੱਖ ਹੋ ਸਕਦੀ ਹੈ ਤੇ ਸਾਰਾ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇ ਸਕਦਾ ਹੈ, ਸਵਾਸਾਂ ਦੇ ਵਿੱਚ ਮਹਿਕ ਹੋ ਸਕਦੀ ਹੈ। ਉਹ ਮੈਨੂੰ ਲੈ ਗਏ ਸਨ ਗੰਜ ਡਡਵਾੜਾ, ਇੱਕ ਛੋਟਾ ਜਿਹਾ ਕਸਬਾ ਹੈ, ਕੋਈ ਚਾਲੀ ਪੰਜਾਹ ਹਜ਼ਾਰ ਦੀ ਆਬਾਦੀ ਦਾ, ਔਰ ਇਸ ਕਸਬੇ ਦਾ ਜ਼ਿਲ੍ਹਾ ਹੈ ਏਟਾ, ਯੂਪੀ ਵਿੱਚ। ਸ਼ਾਇਦ ਪਤਾ ਨਹੀਂ ਮੈਂ ਆਪ ਨੂੰ ਇਹ ਘਟਨਾ ਸਰਵਣ ਕਰਾਈ ਹੈ ਕਿ ਨਹੀਂ, ਕਿਉਂਕਿ ਭਾਰਤ ਦੇ ਸਾਰੇ ਅਖਬਾਰਾਂ 'ਚ ਇਹ ਖਬਰ ਛਪੀ ਸੀ ਫਰੰਟ ਪੇਜ ਤੇ। ਇੱਕ ਬ੍ਰਿਟਿਸ਼ ਅਖਬਾਰ ਹੈ ਜੋ ਕਿਸੇ ਹੱਦ ਤੱਕ ਕਮਿਊਨਿਸਟ ਮੰਨਿਆ ਜਾਂਦਾ ਹੈ, ਕਰੰਜੀਆ ਉਸ ਦਾ ਐਡੀਟਰ ਕਮਿਊਨਿਸਟ ਮੰਨਿਆ ਜਾਂਦਾ ਹੈ। ਕਹਿੰਦਾ ਇਹ ਘਟਨਾ ਦੇਖ ਕੇ ਮੈਂ ਵੀ ਹੈਰਾਨ ਔਰ ਮੈਨੂੰ ਫਰੰਟ ਪੇਜ ਦੇ ਉੱਤੇ ਖਬਰ ਵੀ ਦੇਣੀ ਪਈ ਹੈ ਔਰ ਆਪਣੀ ਤਰਫੋਂ ਵੀ ਕੁਝ ਲਿਖਣਾ ਪਿਆ, ਆਰਟੀਕਲ ਵੀ ਲਿਖਿਆ ਉਸਨੇ ਪੂਰਾ। ਉੱਥੇ ਇੱਕ ਹੈ ਕੋਈ ਸੱਤਰ ਸਾਲ ਦਾ ਬਾਬਾ ਗੁਰਦੁਆਰੇ ਰਹਿੰਦਾ ਸੀ, ਛੋਟਾ ਜਿਹਾ ਗੁਰਦੁਆਰਾ, ਤੇ ਗਾਲਬਨ ਕੋਈ ਪੱਚੀ ਛੱਬੀ ਘਰ ਨੇ ਪਿੱਛੋਂ ਜ਼ਿਲ੍ਹਾ ਗੁਜਰਾਤ, ਜੇਲਮ ਦੇ ਨੇੜੇ ਗੁਜਰਾਤ ਜ਼ਿਲ੍ਹਾ ਸੀ, ਪਾਕਿਸਤਾਨ ਵਿੱਚ ਰਹਿ ਗਿਆ, ਉਧਰ ਦੇ ਲੋਕ, ਉਹਨਾਂ ਨੇ ਗੁਰਦੁਆਰਾ ਬਣਾਇਆ। ਇੱਕ ਬਾਬਾ ਉਸ ਗੁਰਦੁਆਰੇ 'ਚ ਰਹਿ ਰਿਹਾ ਸੀ ਦਸ ਬਾਰਾਂ ਸਾਲ ਤੋਂ, ਨਾਂ ਟਿਕਾਣੇ ਦਾ ਕਿਸੇ ਨੂੰ ਨਹੀਂ ਪਤਾ, ਸਾਰੇ ਬਾਬਾ ਜੀ ਬਾਬਾ ਜੀ ਕਰਕੇ ਕਹਿੰਦੇ ਸੀ। ਤੇੜ ਸਿਰਫ ਇੱਕ ਤਹਿਮਤ ਬੰਨ੍ਹਦਾ ਸੀ ਤੇ ਸਿਰ ਦੇ ਉੱਤੇ ਕੋਈ ਦੋ ਗਜ਼ ਦੀ ਦਸਤਾਰ ਐਵੇਂ ਲਪੇਟ ਲੈਂਦਾ ਸੀ, ਬਦਨ ਨੰਗਾ ਹੀ ਰਹਿੰਦਾ ਸੀ, ਸਰਦੀ ਗਰਮੀ, ਹੋਰ ਕੋਈ ਕੱਪੜਾ ਨਹੀਂ ਲੈਂਦਾ ਸੀ। ਡਾਲੀ ਦਾ ਪ੍ਰਸ਼ਾਦਾ ਗੁਰਦੁਆਰੇ ਆਉਂਦਾ ਸੀ। ਅਜੇ ਵੀ ਭਾਰਤ ਵਿੱਚ ਕਈ ਗੁਰਦੁਆਰਿਆਂ 'ਚ ਡਾਲੀ ਦਾ ਪ੍ਰਸ਼ਾਦਾ ਆਉਂਦਾ, ਘਰੋਂ ਘਰੋਂ ਪ੍ਰਸ਼ਾਦੇ ਆ ਜਾਂਦੇ ਨੇ, ਉਹ ਲੰਗਰ ਚੱਲਦਾ, ਉਹਨੂੰ ਡਾਲੀ ਦਾ ਪ੍ਰਸ਼ਾਦਾ ਕਹਿੰਦੇ।
ਅਜੇ ਵੀ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ, ਯੂਪੀ ਦੇ ਪਿੰਡਾਂ ਜਿਹੜੇ ਗੁਰਦੁਆਰੇ ਨੇ, ਲੰਗਰ ਜ਼ਰੂਰ ਚੱਲਦਾ, ਪਰ ਡਾਲੀ ਦਾ ਲੰਗਰ ਚੱਲਦਾ। ਉੱਥੇ ਬਣਾਉਣ ਦੀ ਲੋੜ ਨਹੀਂ ਪੈਂਦੀ, ਹਰ ਘਰ 'ਚੋਂ ਥੋੜ੍ਹਾ ਥੋੜ੍ਹਾ ਆ ਜਾਂਦਾ ਹੈ। ਉਹ ਜੋ ਇਕੱਠਾ ਹੁੰਦਾ ਉਹਨੂੰ ਫਿਰ ਵੰਡਦੇ ਨੇ ਮੁਸਾਫਰਾਂ 'ਚ ਜਾਂ ਗੁਰਦੁਆਰਾ ਸਟਾਫ ਜਾਂ ਹੋਰ। ਉਹ ਡਾਲੀ ਦਾ ਪ੍ਰਸ਼ਾਦਾ ਹਰ ਗੁਰਦੁਆਰੇ ਇੱਕ ਟਾਈਮ ਆਉਂਦਾ, ਦੁਪਹਿਰ ਨੂੰ, ਰਾਤੀ ਨਹੀਂ। ਬਸ ਇੱਕ ਟਾਈਮ ਉਹ ਦੋ ਪ੍ਰਸ਼ਾਦੇ ਛਕਦਾ ਸੀ ਉਸੇ ਡਾਲੀ ਦੇ ਪ੍ਰਸ਼ਾਦੇ। ਬਾਕੀ ਕੁਝ ਦੀਆਂ ਕੋਈ ਲੋੜਾਂ ਨਹੀਂ, ਨਾ ਉਸਨੇ ਕਦੀ ਸੰਗਤਾਂ ਦੇ ਸਾਹਮਣੇ ਕੋਈ ਗੱਲ ਕੀਤੀ ਤੇ ਨਾ ਹੀ ਕਦੀ ਸੰਗਤ ਨੇ ਪੁੱਛਣ ਦੀ ਕੋਸ਼ਿਸ਼ ਕੀਤੀ। ਗੁੰਮਨਾਮ ਜਿਹਾ ਰਹਿੰਦਾ ਸੀ, ਇਸ ਤਰ੍ਹਾਂ ਰਹਿੰਦਾ ਸੀ ਜਿਵੇਂ ਹੈ ਹੀ ਨਹੀਂ। ਆਪਣੀ ਉਪਸਥਿਤੀ, ਆਪਣੀ ਮੌਜੂਦਗੀ ਕਿਸੇ ਪੱਖ ਤੋਂ ਵੀ ਜ਼ਾਹਿਰ ਹੋਣ ਦੀ ਕੋਸ਼ਿਸ਼ ਨਹੀਂ ਕਰਦਾ ਸੀ ਕਿ ਮੈਂ ਵੀ ਹਾਂ ਇੱਥੇ, ਮੈਂ ਵੀ ਹਾਂ। ਇਹ ਵੀ ਮੈਂ ਅਰਜ਼ ਕਰਨੇ ਆ, ਨਹੀਂ ਤੇ ਕਰੀਬਨ ਕਰੀਬਨ ਮਨੁੱਖ ਦੀ ਕੋਸ਼ਿਸ਼ ਹੁੰਦੀ ਹੈ ਹਰ ਪੱਖੋਂ ਦੱਸਣ ਦੀ, ਮੈਂ ਵੀ ਹਾਂ, ਪਤਾ ਚੱਲੇ ਮੈਂ ਵੀ ਆਇਆ, ਮੈਂ ਵੀ ਹਾਂ। ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਮੇਰੇ ਵਜੂਦ ਤੋਂ ਮੇਰੀ ਇੱਥੇ ਮਹਿਦੂਦ ਹੋ, ਇੱਥੇ ਹੋਣ ਦਾ ਪਤਾ ਨਾ ਚੱਲੇ, ਉਪਸਥਿਤੀ ਦਾ ਪਤਾ ਨਾ ਚੱਲੇ, ਮੇਰੀ ਮੌਜੂਦਗੀ ਦਾ ਪਤਾ ਨਾ ਚੱਲੇ। ਲੇਕਿਨ ਇੱਕ ਦਿਨ ਉਸਨੇ ਜ਼ਬਾਨ ਖੋਲੀ ਸੰਗਤ ਦੇ ਵਿੱਚ, ਆਖਣ ਲੱਗਾ, ਤੁਹਾਡਾ ਬਹੁਤ ਧੰਨਵਾਦ, ਮੈਂ ਕੱਲ ਚਲੇ ਜਾਣਾ। ਤੇ ਸੰਗਤਾਂ ਨੇ ਕਿਹਾ, ਕਿਉਂ, ਕਿਸੇ ਨੇ ਕੁਝ ਕਹਿ ਦਿੱਤਾ ਹੈ, ਕਿਉਂ ਜਾਂਦੇ ਹੋ, ਰਹੋ। ਕਹਿਣ ਲੱਗੇ, ਸੱਦਾ ਹੀ ਆ ਗਿਆ ਤੇ ਹੁਣ ਕੀ ਰਹਿਣਾ, ਸੱਦਾ ਹੀ ਆ ਗਿਆ। ਦੋ ਚਾਰ ਜਿਹੜੇ ਬਜ਼ੁਰਗ ਸਨ ਉਹਨਾਂ ਨੂੰ ਕੁਝ ਮਾੜੀ ਜਿਹਾ ਸਮਝ ਆਈ। ਕਹਿਣ ਲੱਗੇ, ਚਲੇ ਜਾਣਾ? ਹਾਂ, ਸੰਸਾਰ ਤੋਂ ਹੀ ਚਲੇ ਜਾਣਾ। ਤੇ ਫਿਰ ਸਾਰੇ ਮਿਲ ਕੇ ਕਹਿਣ ਲੱਗੇ, ਮਹਾਰਾਜ ਫਿਰ ਤੁਹਾਡੀ ਦੇਹੀ ਦਾ ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ? ਭਾਰਤ ਦੇ ਵਿੱਚ ਜਿਨ੍ਹਾਂ ਨੂੰ ਵਿਅੰਗਮ ਜਾਂ ਸੰਤ ਕਹਿੰਦੇ ਨੇ, ਪਾਣੀ ਦੇ ਡੋਬ ਦਿੰਦੇ ਨੇ। ਤੇ ਗੰਜ ਡੜਵਾੜੇ ਦੇ ਨੇੜੇ ਗੰਗਾ ਲੰਘਦੀ ਹੈ, ਵੀ ਆਖੋ ਤੇ ਉਹਦੇ 'ਚ ਪ੍ਰਵਾਹ ਕਰਦੇ ਹਾਂ, ਕਿਉਂਕਿ ਬਹੁਤੇ ਸੰਤਾਂ ਦੇ ਸਰੀਰਾਂ ਨੂੰ ਇਸ ਤਰ੍ਹਾਂ ਹੀ ਕਰਦੇ ਨੇ। ਉੱਥੇ ਦਾਹ ਸੰਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ, ਹੁਕਮ ਕਰੋ। ਕਹਿਣ ਲੱਗੇ, ਨਾ ਦਾਹ ਸੰਸਕਾਰ ਕਰਨਾ ਹੈ, ਨਾ ਜਲ ਪ੍ਰਵਾਹ ਕਰਨਾ ਹੈ, ਫਿਰ ਕੀ ਕਰਨਾ ਹੈ? ਅੰਦਰੋਂ ਸੋਚਿਆ ਸ਼ਾਇਦ ਕਹਿੰਦਾ ਹੋਵੇਗਾ ਕਬਰ ਬਣਾਓ। ਕਹਿਣ ਲੱਗਾ, ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ।
ਪਤਾ ਹੈ ਕਸਬੇ 'ਚ ਚਰਚਾ ਕੀ ਫੈਲ ਗਈ, ਕੱਲ੍ਹ ਖੁਦਕਸ਼ੀ ਕਰੇਗਾ, ਆਤਮ ਹੱਤਿਆ ਕਰੇਗਾ। ਕਹਿੰਦਾ ਜੋ ਹੈ ਮੈਂ ਆਪਣਾ ਦਾਹ ਸੰਸਕਾਰ ਆਪ ਕਰਾਂਗਾ। ਤੇ ਪ੍ਰਬੰਧਕਾਂ ਨੇ ਇਹ ਵੀ ਕੋਸ਼ਿਸ਼ ਕੀਤੀ ਕਿਧਰੇ ਗੁਰਦੁਆਰੇ ਨਾ ਕਰੇ, ਚਿਤਾ ਬਣਾ ਕੇ ਤੇ ਆਪ ਹੀ ਆਪਣੇ ਆਪ ਨੂੰ ਜਲਾਵੇ, ਇਹ ਕੰਮ ਕਿਧਰੇ ਗੁਰਦੁਆਰੇ ਨਾ ਹੋ ਜਾਏ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੋਇਆ। ਉੱਥੋਂ ਦੀਆਂ ਗੁਰਦੁਆਰਿਆਂ ਦੀਆਂ ਬਹੁਤ ਸਾਰੀਆਂ ਦੀਆਂ ਮਰਿਆਦਾਵਾਂ, ਸਵੇਰੇ ਪਾਠ ਹੁੰਦਾ। ਆਸਾ ਦੀ ਵਾਰ ਦਾ ਕੀਰਤਨ ਹੋਇਆ, ਮਿਲ ਕੇ ਸੰਗਤਾਂ ਕਰਦੀਆਂ ਸਨ। ਅਰਦਾਸੇ ਤੋਂ ਬਾਅਦ ਸਾਰਿਆਂ ਨੂੰ ਫਤਿਹ ਬੁਲਾ ਕੇ ਨਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ। ਬੰਦਾ ਸਿਰਫ ਤਹਿਮਦ ਸੀ, ਬਦਨ ਸਾਰਾ ਨੰਗਾ, ਨਾਭੀ ਦੇ ਚੋਂ ਅੱਗ ਨਿਕਲੀ, ਉਹਦੀ ਨਾਫ ਦੇ ਵਿੱਚੋਂ। ਪੜ੍ਹਿਆ ਤੇ ਮੈਂ ਸੀ ਇਸ ਨੂੰ ਯੋਗਾ ਅਗਨ ਕਹਿੰਦੇ ਨੇ, ਕਬੀਰ ਨੇ ਵੀ ਜ਼ਿਕਰ ਕੀਤਾ ਹੈ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਚੋਟ ਸਦਾਇਆ। ਉੱਤਰਾਖੰਡ ਬਰਫਾਨੀ ਪਹਾੜਾਂ 'ਚ ਜਿਹੜੇ ਯੋਗੀ ਰਹਿੰਦੇ ਸਨ ਤੇ ਦੇਖ ਲੈਂਦੇ ਸਨ, ਅੰਤਮ ਸਮਾਂ ਆਇਆ, ਇਸੇ ਹੀ ਅਗਨ ਨਾਲ ਆਪਣਾ ਦਾਹ ਸੰਸਕਾਰ ਕਰਦੇ ਸਨ। ਮੈਂ ਜੋ ਅਰਜ਼ ਕਰ ਰਿਹਾ ਅਤਕਥਨੀ ਨਹੀਂ, ਹਜ਼ਾਰਾਂ ਸਾਲ ਪੁਰਾਣੀ ਘਟਨਾ ਵੀ ਨਹੀਂ ਹੈ, ਇਹ ਹੁਣੇ ਹੀ ਹੋਇਆ, ਅੱਸੀ ਇਕਾਸੀ ਦੀ ਘਟਨਾ ਹੈ। ਭਾਰਤ ਦੇ ਸਾਰੇ ਪੇਪਰਾਂ ਨੇ ਛਾਪੀ ਔਰ ਫਰੰਟ ਪੇਜ ਤੇ ਛਾਪੀ, ਤਸਵੀਰਾਂ ਦੇ ਨਾਲ ਛਾਪੀ। ਖੁਦਕਸ਼ੀ ਕਰੇਗਾ ਤਾਂ ਕਰੀਬਨ ਕਰੀਬਨ ਸਾਰੀ ਸੰਗਤ ਵੀ ਇਕੱਠੀ ਸੀ, ਹੋਰ ਹਿੰਦੂ ਵੀਰ ਵੀ ਆ ਗਏ ਵੀ ਤੇ ਕਿਤੇ ਖੁਦਕਸ਼ੀ ਕਰੇਗਾ। ਪੁਲਿਸ ਵੀ ਪਹੁੰਚੀ ਸੀ, ਇਹ ਵੀ ਮੈਂ ਅਰਜ਼ ਕਰਾਂ। ਇੱਕ ਫੋਟੋਗ੍ਰਾਫਰ ਰੱਬ ਦੀ ਨੇਤ, ਨਾਲ ਹੀ ਉਸ ਦੀ ਦੁਕਾਨ ਸੀ, ਤਮਾਸ਼ਬੀਨ ਦੀ ਤਰ੍ਹਾਂ ਉਹ ਵੀ ਆ ਗਿਆ। ਸਾਰਿਆਂ ਦੇ ਸਾਹਮਣੇ ਕਰਿਸ਼ਮਾ ਨੂੰ ਲੱਕੜਾਂ ਇਕੱਠੀਆਂ ਕਰੇ ਤੇ ਰੋਕੇ ਕੋਈ ਨਹੀਂ। ਨਾਭੀ ਚੋਂ ਅੱਗ ਨਿਕਲੀ ਔਰ ਚਾਰੋਂ ਪਾਸੇ ਸੁਗੰਧ ਫੈਲ ਗਈ, ਖੁਸ਼ਬੂ, ਅਜੀਬੋ ਗਰੀਬ ਖੁਸ਼ਬੂ। ਔਰ ਉਸ ਅੱਗ ਦਾ ਪ੍ਰਕਾਸ਼ ਵੀ ਅਜੀਬੋ ਗਰੀਬ, ਯਾਨੀ ਚਾਨਣਾ ਇਸ ਤਰ੍ਹਾਂ ਜਿਵੇਂ ਦੁੱਧ ਦਾ ਰੰਗ ਹੁੰਦਾ ਨਾ ਚਿੱਟਾ, ਇਸ ਢੰਗ ਦਾ ਚਾਨਣਾ, ਦੂਧੀਆ ਚਾਨਣਾ ਉਸ ਅਗਨੀ ਨਾਲ। ਸਾਰਾ ਸਰੀਰ ਜਲ ਗਿਆ, ਰਾਖ ਵੀ ਕੋਈ ਨਹੀਂ। ਸਾਰਾ ਸਰੀਰ ਜਲ ਗਿਆ, ਥੱਲੇ ਦਾ ਕਾਰਪੇਟ ਨਹੀਂ ਜਲਿਆ, ਉਸੇ ਤਰ੍ਹਾਂ। ਇਹ ਹੁਣ ਦੀ ਘਟਨਾ, ਥੋੜੇ ਚਿਰ ਦੀ। ਉਹ ਖੁਸ਼ਬੂ ਕੋਈ ਤਿੰਨ ਚਾਰ ਮਹੀਨੇ ਉਸ ਅਸਥਾਨ ਦੇ ਚ ਰਹੀ ਹੈ।
ਤੇ ਮੈਨੂੰ ਸੰਤ ਕਰਤਾਰ ਸਿੰਘ ਲੈ ਗਏ, ਕੋਈ ਤੇਰਾਂ ਚੌਦਾਂ ਦਿਨ ਹੋ ਗਏ ਸੀ। ਕਹਿਣ ਲੱਗੇ ਸੁੰਘੋ, ਇਹ ਕੋਈ ਸੈਂਟ ਨਹੀਂ ਛਿੜਕਿਆ ਗਿਆ ਇੱਥੇ, ਇੱਥੇ ਕੋਈ ਫੁੱਲ ਨਹੀਂ ਹੈ, ਇੱਥੇ ਕੋਈ ਅਤਰ ਨਹੀਂ ਛਿੜਕਿਆ ਗਿਆ, ਆਲੇ ਦੁਆਲੇ ਕੋਈ ਅਤਰ ਫਰੋਸ਼ ਨਹੀਂ ਹੈ, ਕਿਸੇ ਦੁਕਾਨ ਤੇ ਅਤਰ ਨਹੀਂ ਵਿਕਦਾ, ਕੋਈ ਸੈਂਟ ਨਹੀਂ ਵਿਕਦਾ। ਇਹ ਵੇਖ, ਇਹ ਕੀ ਹੈ? ਇਸ ਹਾਦਸੇ ਦਾ ਮੈਂ ਅਖਬਾਰਾਂ 'ਚ ਥੋੜ੍ਹਾ ਜਿਹਾ ਪੜ੍ਹਿਆ ਸੀ, ਪਰ ਆਪਣੀ ਤਰਕ ਬੁੱਧੀ ਕਰਕੇ ਪੜ੍ਹ ਕੇ ਵੀ ਇੱਕ ਪਰ ਇੱਕ ਪਾਸੇ ਸੁੱਟ ਦਿੱਤਾ ਸੀ, ਚਲੋ ਹੋ ਗਈ ਹੋਣੀ ਕੋਈ ਗੱਲ। ਕਹਿਣ ਲੱਗੇ ਖੁਸ਼ਬੂ ਕੀ ਹੈ? ਕਿਸੇ ਦਾ ਅਤਰ ਛਿੜਕਿਆ ਹੋਇਆ ਨਹੀਂ ਹੈ ਇੱਥੇ, ਇਹ ਕੀ ਹੈ? ਮੈਂ ਕਿਹਾ ਕਿਸੇ ਦਾ ਅਤਰ ਛਿੜਕਿਆ ਹੋਇਆ ਵੀ ਨਹੀਂ ਹੈ, ਆਲੇ ਦੁਆਲੇ ਇਸ ਤਰ੍ਹਾਂ ਦੇ ਹੋਰ ਕੋਈ ਸਾਧਨ ਵੀ ਨਹੀਂ, ਤੋ ਇੱਕ ਫਿਰ ਰੱਬੀ ਖੇਡ ਹੈ। ਕਹਿਣ ਲੱਗੇ ਹਾਂ, ਉਸਦੇ ਸੁਆਸਾਂ 'ਚ ਜੋ ਖੁਸ਼ਬੂ ਸੀ, ਉਹ ਪੁਰਸ਼ ਹੀ ਐਸਾ ਸੀ। ਕਹਿਣ ਲੱਗੇ ਮੈਂ ਆਉਂਦਾ ਰਿਹਾ, ਉਹਦੇ ਕੋਲ ਮੈਂ ਬੈਠਦਾ ਸੀ, ਮੈਨੂੰ ਸੁਗੰਧ ਆਉਂਦੀ ਸੀ, ਮੈਨੂੰ ਮਹਿਕ ਆਉਂਦੀ ਸੀ, ਕਦੀ ਉਸਨੇ ਸੈਂਟ ਨਹੀਂ ਲਾਇਆ, ਕੋਈ ਅਤਰ ਨਹੀਂ ਲਾਉਂਦਾ ਸੀ, ਖੁਸ਼ਬੂ ਆਉਂਦੀ ਸੀ, ਮਹਿਕ ਆਉਂਦੀ ਸੀ। ਇਹ ਸੰਤ ਕਰਤਾਰ ਸਿੰਘ ਨੇ ਮੈਨੂੰ ਦੱਸਿਆ। ਮੈਨੂੰ ਕਹਿਣ ਲੱਗੇ ਕੁਝ ਗੈਬੀ ਖੇਡਾਂ ਜੋ ਵਰਤਦੀਆਂ ਨੇ, ਇਹ ਅੱਜ ਕੱਲ੍ਹ ਦੇ ਤਾਰਕਿਕ ਲੋਕਾਂ ਦੀ ਤਰ੍ਹਾਂ ਇਨਕਾਰ ਨਾ ਕਰਿਆ ਕਰ। ਇਨਕਾਰ ਕਰਨ ਵਾਲੇ ਨੇ ਕਹਿ ਦਿੱਤਾ ਪੱਥਰਾਂ ਨੂੰ ਪੰਜਾ ਲੱਗਦਾ, ਇੰਜ ਵੀ ਕਹਿੰਦੇ ਨੇ। ਮੈਂ ਉਸ ਦਿਨ ਅਰਜ਼ ਕੀਤੀ ਸੀ, ਇੱਕ ਮਨੁੱਖ ਤੇ ਉਹ ਹੈ ਬਸ ਬਾਹਰੋਂ ਹੀ ਪ੍ਰਭਾਵਿਤ ਹੁੰਦਾ ਹੈ। ਕਿਸੇ ਦਾ ਧਨ ਵੇਖਿਆ ਪ੍ਰਭਾਵਿਤ ਹੋਇਆ, ਕਿਸੇ ਦਾ ਰੂਪ ਵੇਖਿਆ ਪ੍ਰਭਾਵਿਤ ਹੋਇਆ, ਕਿਸੇ ਨੇ ਗਾਲ ਕੱਢ ਦਿੱਤੀ ਪ੍ਰਭਾਵਿਤ ਹੋਇਆ, ਕਿਸੇ ਨੇ ਉਪਮਾ ਕਰ ਦਿੱਤੀ ਪ੍ਰਭਾਵਿਤ ਹੋ ਗਿਆ, ਕਿਸੇ ਨੇ ਜਸ ਕਰ ਦਿੱਤਾ ਪੈਰ ਨਹੀਂ ਜ਼ਮੀਨ ਤੇ ਟਿਕਦੇ, ਕਿਸੇ ਨੇ ਨਿੰਦਾ ਕੀਤੀ ਢੇਰੀ ਢਾਹ ਕੇ ਬੈਠ ਗਿਆ, ਬਾਹਰ ਤੋਂ ਪ੍ਰਭਾਵਿਤ ਹੁੰਦਾ। ਕਿਸੇ ਨੂੰ ਸੰਸਾਰੀ ਕਹਿੰਦੇ ਨੇ। ਦੂਸਰਾ ਬਾਹਰ ਤੋਂ ਪ੍ਰਭਾਵਿਤ ਨਹੀਂ ਆਉਂਦਾ, ਕੋਈ ਗਾਲ ਕੱਢਦਾ ਕੱਢੇ ਪਿਆ, ਤੇ ਕੋਈ ਉਪਮਾ ਕਰਦਾ ਕਰੇ, ਕੋਈ ਜਸ ਕਰਦਾ ਕਰੇ, ਕੋਈ ਅਪਜਸ ਕਰਦਾ ਕਰੇ, ਕੋਈ ਗਾਲ ਕੱਢਦਾ ਕੱਢੇ, ਕੋਈ ਉਪਮਾ ਕਰਦਾ ਕਰੇ, ਨਫਾ ਹੋ ਗਿਆ ਠੀਕ, ਨੁਕਸਾਨ ਹੋ ਗਿਆ ਠੀਕ, ਬਾਹਰ ਤੋਂ ਪ੍ਰਭਾਵਿਤ ਨਹੀਂ ਹੈ। ਨੁਕਸਾਨ ਨੇ ਉਸ ਨੂੰ ਮਾਯੂਸ ਨਹੀਂ ਕਰਨਾ, ਨਫੇ ਨੇ ਉਸ ਨੂੰ ਹੰਕਾਰੀ ਨਹੀਂ ਬਣਾਉਣਾ। ਇਹ ਬਾਹਰ ਤੋਂ ਪ੍ਰਭਾਵਿਤ ਨਹੀਂ ਹੈ। ਦੂਸਰਾ, ਪਹਿਲਾ ਬਾਹਰ ਤੋਂ ਹੀ ਪ੍ਰਭਾਵਿਤ ਹੈ, ਸੰਸਾਰੀ ਹੈ। ਦੂਸਰਾ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਤੋਂ ਪ੍ਰਭਾਵਿਤ ਨਹੀਂ ਹੈ। ਜਸ ਹੋ ਗਿਆ ਠੀਕ, ਅਪਜਸ ਹੋ ਗਿਆ ਠੀਕ, ਨਫਾ ਹੋ ਗਿਆ ਠੀਕ, ਨੁਕਸਾਨ ਹੋ ਗਿਆ ਠੀਕ, ਆਪਣੇ ਵਿੱਚ ਲੀਨ ਨੂੰ ਕਹਿੰਦੇ ਨਿਰਲੇਪ। ਇਹ ਨਿਰਲੇਪ ਹੋ।
ਇਹ ਪਰਿਵਾਰ ਦੇ ਵਿੱਚ ਨਿਰਲੇਪ ਹੈ, ਸੰਸਾਰ ਦੇ ਵਿੱਚ ਨਿਰਲੇਪ ਹੈ, ਧਨ ਸੰਪਦਾ ਦੇ ਵਿੱਚ ਨਿਰਲੇਪ ਹੈ, ਪਰ ਨਿਰਲੇਪ। ਤੀਸਰਾ, ਹੁਣ ਇਹ ਪ੍ਰਭਾਵਿਤ ਕਰਨ ਲੱਗ ਪਿਆ। ਹੁਣ ਇਹ ਪ੍ਰਕਿਰਤੀ ਨੂੰ ਪ੍ਰਭਾਵਿਤ ਕਰਦਾ ਹੈ, ਸੰਸਾਰ ਨੂੰ ਪ੍ਰਭਾਵਿਤ ਕਰਦਾ ਹੈ। ਸੱਪ ਦਾ ਕੰਮ ਹੈ ਡੰਗ ਮਾਰਨਾ, ਪਰ ਸੱਪ ਗੁਰੂ ਨਾਨਕ ਤੇ ਛਾਂ ਕਰਦਾ ਹੈ। ਫਨੀਅਰ ਨਾਗ, ਉਹਦਾ ਤੇ ਕੰਮ ਹੈ ਡੰਗ ਮਾਰਨਾ, ਉਹ ਤੇ ਛਾਂ ਕਰਦਾ ਹੈ। ਪੱਥਰ ਭਾਰੀ ਭਰਕਮ ਉਹਦਾ ਤੇ ਕੰਮ ਸੀ ਚੂਰ ਚੂਰ ਕਰ ਦੇਣਾ, ਪਰ ਗੁਰੂ ਨਾਨਕ ਦਾ ਹੱਥ ਛੂੰਹਦਾ ਹੈ, ਉਹ ਮੋਮ ਹੋ ਜਾਂਦਾ। ਹੁਣ ਤੇ ਪੱਥਰ ਪ੍ਰਭਾਵਿਤ ਹੋ ਰਿਹਾ, ਹੁਣ ਤੇ ਸੱਪ ਪ੍ਰਭਾਵਿਤ ਹੋ ਰਹੇ ਨੇ, ਜ਼ਮੀਨ ਪ੍ਰਭਾਵਿਤ ਹੁੰਦੀ ਹੈ, ਆਸਮਾਨ ਪ੍ਰਭਾਵਿਤ ਹੁੰਦਾ। ਹੁਣ ਇਹ ਦੂਜੇ ਨੂੰ ਪ੍ਰਭਾਵਿਤ ਕਰਦਾ, ਪ੍ਰਭਾਵਿਤ ਹੁੰਦਾ ਨਹੀਂ ਹੈ। ਇਹ ਇੱਕ ਤੀਜੀ ਸ਼੍ਰੇਣੀ ਹੈ। ਮੈਨੂੰ ਸੰਤ ਕਰਤਾਰ ਸਿੰਘ ਨੇ ਕਿਹਾ, ਉਹ ਜੋ ਤੀਜੀ ਸ਼੍ਰੇਣੀ ਦੀ ਕਥਾ ਕਰਦਾ ਹੁੰਦਾ ਨਾ ਕਦੀ ਕਦੀ, ਇਹ ਉਹ ਤੀਜੀ ਸ਼੍ਰੇਣੀ ਦਾ ਪੁਰਸ਼ ਕਿ ਦੁਨੀਆ ਦੇ ਪ੍ਰਭਾਵ ਹੇਠ ਨਹੀਂ ਜੀਵਿਆ ਔਰ ਇਹ ਨਿਰਲੇਪਤਾ ਤੋਂ ਵੀ ਅੱਗੇ ਚਲਾ ਗਿਆ ਸੀ। ਕਹਿਣ ਲੱਗੇ ਇਸ ਦਾ ਮੇਰੇ ਤੇ ਇਤਨਾ ਪ੍ਰਭਾਵ ਕਿ ਪਟਨਾ ਸਾਹਿਬ ਜਾਂਦਿਆਂ ਹੋਇਆਂ, ਤਖਤ ਸਾਹਿਬ ਜਾਂਦਿਆਂ ਮੈਂ ਇੱਥੇ ਰਸਤੇ 'ਚ ਰੁਕ ਕੇ ਜਾਂਦਾ ਸੀ, ਇਹਦੇ ਕੋਲ ਦੋ ਚਾਰ ਘੰਟੇ ਬੈਠ ਕੇ ਜਾਂਦਾ ਸੀ। ਇਸ ਤਰ੍ਹਾਂ ਦਾ ਪੁਰਸ਼ ਸੀ, ਇਹ ਇਸ ਤਰ੍ਹਾਂ ਦੀ ਆਤਮਾ ਸੀ। ਔਰ ਇਸ ਘਟਨਾ ਨੂੰ ਦੇਖਣ ਵਾਸਤੇ ਇੱਕ ਵਿਵਾਦਗ੍ਰਸਤ ਸਾਧੂ, ਜਿਸ ਦੀ ਬੜੀ ਚਰਚਾ ਹੋਈ ਪਿੱਛੇ, ਆਚਾਰੀਆ ਰਜਨੀਸ਼, ਸੋਲਾਂ ਸਤਾਰਾਂ ਦਿਨ ਉੱਥੇ ਬੈਠਾ ਰਿਹਾ ਸੀ। ਉਸ ਖੁਸ਼ਬੂ ਨੇ ਉਸ ਨੂੰ ਵੀ ਪ੍ਰਭਾਵਿਤ ਕੀਤਾ ਸੀ। ਕਹਿਣ ਲੱਗੇ ਯੋਗੀ ਸਿੱਧ ਹਿਮਾਲਿਆ ਦੇ ਉੱਤੇ ਕਰਦੇ ਸਨ ਔਰ ਹੁਣ ਵੀ ਨੇ ਕਿਧਰੇ ਕਿਧਰੇ ਕਰਦੇ ਨੇ, ਗੁਮਨਾਮ ਹੋ ਜਾਂਦੀ, ਹਿਮਾਲਿਆ ਦੀ ਖਬਰ ਥੱਲੇ ਤੱਕ ਆਉਂਦੀ ਨਹੀਂ। ਪਰ ਇੱਕ ਸਿੱਖ ਸਾਧੂ ਨੇ ਇੱਥੇ ਕਰ ਦਿਖਾਇਆ, ਐਸਾ ਕੀਤਾ, ਐਸਾ ਉੱਤਮ ਪੁਰਸ਼। ਇਹ ਉਚੇਚਾ ਉਸ ਅਸਥਾਨ ਦੇ ਦਰਸ਼ਨ ਕਰਨ ਆਇਆ ਸੀ ਔਰ ਆਪਣੀਆਂ ਕਥਾਵਾਂ 'ਚੋਂ ਜ਼ਿਕਰ ਕਰਦਾ ਸੀ। ਜਗ੍ਹਾ ਜਗ੍ਹਾ ਕਥਾ ਕਰਨ ਦੇ ਇਸ ਜਗ੍ਹਾ ਦਾ ਉਹ ਜ਼ਿਕਰ ਕਰਦਾ ਸੀ। ਗੰਜ ਡਡਵਾੜਾ ਉਸ ਕਸਬੇ ਦਾ ਨਾਂ ਹੈ, ਗੰਜ ਡਡਵਾੜਾ, ਕਾਸਗੰਜ ਤੇ ਇਟਾਵੇ ਦੇ ਕੋਲ, ਏਟਾ ਦੇ ਕੋਲ, ਇਟਾਵਾ ਨਹੀਂ ਏਟਾ, ਜ਼ਿਲ੍ਹਾ ਏਟਾ। ਦਿੱਲੀ ਕਲਕੱਤਾ ਜਿਹੜਾ ਹਾਈਵੇ ਜੀਟੀ ਰੋਡ ਹੈ ਉਸ ਦੇ ਉੱਤੇ ਪੈਂਦਾ ਹੈ। ਇਹ ਰੋਡ ਹਾਈਵੇ ਇਹ ਜੀਟੀ ਏਟਾ ਤੋਂ ਲੰਘ ਕੇ ਜਾਂਦਾ ਹੈ, ਗੰਜ ਡਡਵਾੜੇ ਤੋਂ ਲੰਘ ਕੇ ਜਾਂਦਾ ਹੈ। ਰੇਲਵੇ ਲਾਈਨ ਦੇ ਉੱਤੇ ਗੰਜ ਡਡਵਾੜਾ ਨਹੀਂ ਹੈ, ਪਰ ਇਹ ਜੀਟੀ ਰੋਡ ਦੇ ਉੱਤੇ ਇਹ ਕਸਬਾ ਹੈ। ਇੱਥੇ ਜੋ ਹੈ ਇਹ ਘਟਨਾ ਘਟੀ। ਫਿਰ ਮੈਨੂੰ ਕੁਝ ਦਿਨ ਉੱਥੇ ਕਥਾ ਕਰਨ ਨੂੰ ਵੀ ਮਿਲਿਆ ਔਰ ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਹੈ, ਕਥਾ ਕਰਨ ਦਾ ਮੈਨੂੰ ਉੱਥੇ ਸਵਾਦ ਆਇਆ। ਮੈਨੂੰ ਇੰਝ ਲੱਗਿਆ ਜਿਵੇਂ ਕਥਾ ਬੰਦਗੀ ਹੈ। ਫਿਰ ਮੈਨੂੰ ਬਾਬੇ ਬਲਵੰਤ ਸਿੰਘ ਦੇ ਬੋਲ ਯਾਦ ਆਏ, ਕਿਸੇ ਕਿਸੇ ਦਿਨ ਕਥਾ ਹੋ ਜਾਂਦੀ ਹੈ, ਕਿਸੇ ਦਿਨ ਕਰਨੀ ਪੈਂਦੀ ਹੈ, ਜਦ ਕਰਨੀ ਪੈਂਦੀ ਹੈ ਤੇ ਖਪਣਾ ਹੀ ਪੈਂਦਾ, ਔਰ ਕੁਛ ਨਹੀਂ, ਕੁਛ ਨਹੀਂ।
ਔਰ ਫਿਰ ਤੇ ਉਹਨਾਂ ਨੇ ਇਤਨਾ ਖੁਲਾਸਾ ਕੀਤਾ, ਕਿਸੇ ਕਿਸੇ ਦਿਨ ਪਾਠ ਹੋ ਜਾਂਦਾ ਹੈ, ਕਿਸੇ ਕਿਸੇ ਦਿਨ ਕਰਨਾ ਪੈਂਦਾ, ਉਹ ਜੋ ਕਰਨਾ ਪੈਂਦਾ ਉਹ ਤੇ ਖਪਣਾ ਹੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਕਿਸੇ ਕਿਸੇ ਦਿਨ ਨਿਤਨੇਮ ਹੋ ਜਾਂਦਾ, ਕਿਸੇ ਦਿਨ ਕਰਨਾ ਪੈਂਦਾ, ਉਹ ਜਿਹੜਾ ਕਰਨਾ ਪੈਂਦਾ ਉਹ ਨਿਤਨੇਮ ਖਪਣਾ ਹੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਉਦੋਂ ਤੇ ਗੱਲ ਸਮਝ 'ਚ ਨਹੀਂ ਆਈ ਸੀ, ਉਸ ਦਿਨ ਮੈਨੂੰ ਸਮਝ 'ਚ ਆਈ, ਵਾਕਈ ਕਿਸੇ ਦਿਨ ਹੋ ਜਾਂਦਾ, ਜੋ ਹੋ ਜਾਂਦਾ ਉਸ ਦੀ ਬਖਸ਼ਿਸ਼ ਹੈ, ਜੋ ਕਰਨਾ ਪੈ ਜਾਂਦਾ ਆਪਣਾ ਖਪਣਾ ਹੀ, ਔਰ ਕੁਛ ਵੀ ਨਹੀਂ। ਜੋ ਹੋ ਜਾਂਦਾ ਉਸ ਦੀ ਰਹਿਮਤ ਹੈ, ਉਹਦੀ ਬਖਸ਼ਿਸ਼ ਹੈ, ਤਉ ਪ੍ਰਸਾਦ ਹੈ, ਤੇਰੀ ਕਿਰਪਾ ਹੈ, ਤੇਰੀ ਰਹਿਮਤ ਹੈ। ਔਰ ਜੋ ਕਰਨਾ ਪੈਂਦਾ ਹੈ ਖਪਣਾ ਹੀ ਹੈ। ਤੇ ਕਰਨਾ ਕੀ ਪੈਂਦਾ ਹੈ? ਜਿਸ ਜਿਸ ਕਰਮ ਨਾਲ ਮੇਰਾ ਹੰਕਾਰ ਜੁੜ ਗਿਆ ਹੈ, ਉਹੀ ਉਹੀ ਕਰਮ ਬੇਰਸ ਹੋ ਗਿਆ, ਉਸੇ ਉਸੇ ਕਰਮ ਦੇ ਵਿੱਚ ਬੇਰਸੀ ਪੈਦਾ ਹੋ ਗਈ। ਮੈਨੂੰ ਕੀਤੇ ਹੋਏ ਦਾਨ ਤੋਂ ਖੇੜਾ ਨਹੀਂ ਮਿਲਿਆ, ਉਹਦੇ 'ਚ ਕੁਛ ਨਾ ਕੁਛ ਮੇਰਾ ਹੰਕਾਰ ਹੈ। ਮੈਨੂੰ ਕੀਤੇ ਹੋਏ ਪਾਠ ਤੋਂ ਰਸ ਨਹੀਂ ਆਇਆ, ਉਹਦੇ 'ਚ ਕੁਛ ਨਾ ਕੁਛ ਮੇਰਾ ਹੰਕਾਰ ਹੈ। ਮੈਨੂੰ ਕੀਤੇ ਹੋਏ ਕੀਰਤਨ ਤੋਂ ਸੁਣੇ ਹੋਏ ਕੀਰਤਨ ਦੇ 'ਚ ਰਸ ਨਹੀਂ ਆਇਆ, ਉਹਦੇ 'ਚ ਕੁਛ ਨਾ ਕੁਛ ਮੇਰਾ ਹੰਕਾਰ ਹੈ, ਲਾਜ਼ਮੀ ਹੈ। ਮੈਂ ਪੜ੍ਹ ਰਿਹਾ ਬਾਣੀ, ਮੈਨੂੰ ਕੋਈ ਰਸ ਨਹੀਂ ਆਇਆ, ਇਹਦੇ 'ਚ ਮੇਰਾ ਮੈਂ ਮੌਜੂਦ ਹੈ, ਜੇ ਤੂੰ ਨਹੀਂ ਹੈ। ਜਿਸ ਦਿਨ ਮੇਰਾ ਮੈਂ ਨਹੀਂ ਆਉਂਦਾ, ਰਸ ਬਣ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕੇਵਲ ਕਰਮ ਭਰਮ ਸਹਿ ਚੀਨੋ, ਧਰਮ ਕਰਮ ਅਨਰਾਗੋ। ਉਹਨਾਂ ਕਰਮਾਂ ਨਾਲ ਪਰਮਾਤਮਾ ਦਾ ਚਿੰਤਨ ਕਰਦੇ ਹੋ ਜਿਹੜੇ ਕਰਮ ਹੈ ਨਹੀਂ ਭਰਮ। ਦਾਨ ਵੀ ਭਰਮ ਹੋ ਜਾਏਗਾ ਅਗਰ ਹੰਕਾਰ ਨਾਲ ਹੈ, ਗਿਆਨ ਵੀ ਭਰਮ ਹੈ ਅਗਰ ਹੰਕਾਰ ਹੈ, ਪੂਜਾ ਪਾਠ ਵੀ ਭਰਮ ਹੈ ਅਗਰ ਹੰਕਾਰ ਹੈ, ਸੇਵਾ ਵੀ ਭਰਮ ਹੀ ਹੈ ਅਗਰ ਹੰਕਾਰ ਹੈ। ਧਰਮ ਤੇ ਉਸ ਦਿਨ ਹੈ ਜਦ ਹੰਕਾਰ ਰੁਖਸਤ ਹੋ, ਵਰਨਾ ਭਰਮ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ, ਕੇਵਲ ਕਰਮ ਭਰਮ ਸੇ ਚੀਨੋ, ਧਰਮ ਕਰਮ ਅਨਰਾਗੋ। ਧਾਰਮਿਕ ਕਰਮ ਕੀ ਹੈ? ਜੋ ਮੈਂ ਸ਼ਰਧਾ ਨਾਲ ਕੀਤਾ ਹੈ, ਪਿਆਰ ਨਾਲ ਕੀਤਾ ਹੈ। ਬਸ ਦੋ ਮਿੰਟ ਮੈਂ ਹੋਰ ਲੈ ਕੇ ਸਮਾਪਤੀ ਕਰਾਂ। ਸੰਬੰਧ ਜੋੜਨ ਵਾਸਤੇ ਪਰਿਪੂਰਨ ਪਰਮਾਤਮਾ ਨੇ ਮਨੁੱਖ ਨੂੰ ਪ੍ਰੀਤ ਦਿੱਤੀ ਹੈ। ਇਸ ਤੋਂ ਬਿਨਾਂ ਸੰਬੰਧ ਨਹੀਂ ਜੁੜਦਾ, ਰਿਸ਼ਤੇ ਨਹੀਂ ਜੁੜਦੇ। ਪਰ ਇਹ ਪ੍ਰੀਤ ਤਿੰਨ ਰੂਪ ਧਾਰਨ ਕਰ ਜਾਂਦੀ। ਆਪਣੇ ਤੋਂ ਥੱਲੇ ਦੀ ਤਰਫ ਜਾਏ ਤੇ ਇਹਨੂੰ ਸਨੇਹ ਕਹਿੰਦੇ ਨੇ। ਬੱਚਿਆਂ ਨਾਲ ਸਨੇਹ ਆਉਂਦਾ। ਅਗਰ ਪ੍ਰੀਤ ਥੱਲੇ ਨਾ ਜਾਏ ਤਾਂ ਬੱਚੇ ਨੂੰ ਗੋਦ 'ਚ ਲੈਣਾ ਬੜਾ ਔਖਾ ਹੋ ਜਾਏਗਾ।
ਉਹ ਬਾਹਾਂ ਪਸਾਰਦਾ ਰਹਿ ਜਾਏਗਾ, ਮਾਂ ਪਕੜੇਗੀ ਨਹੀਂ। ਸਨੇਹ ਇਹ ਚਾਹੀਦਾ, ਨਹੀਂ ਤੇ ਬੱਚੇ ਪਲ ਵੀ ਨਹੀਂ ਸਕਦੇ, ਉਹਨਾਂ ਦੀ ਪਰਵਰਿਸ਼ ਵੀ ਨਹੀਂ ਹੋ ਸਕਦੀ। ਸੰਬੰਧ ਜੁੜ ਰਿਹਾ ਹੈ ਸਨੇਹ ਕਰਕੇ, ਪ੍ਰੀਤ ਸਨੇਹ ਬਣ ਗਈ ਹੈ। ਔਰ ਇਹ ਸਨੇਹ ਪਸ਼ੂਆਂ ਦੇ 'ਚ ਵੀ ਹੈ, ਬੜੇ ਬੜੇ ਖੂਨਖਾਰ ਦਰਿੰਦਿਆਂ ਦੇ 'ਚ ਵੀ ਹੈ। ਭੇੜੀਆ ਹੈ, ਸ਼ੇਰ ਨਹੀਂ ਹੈ, ਬਗਿਆੜ ਹੈ। ਔਰ ਇਸੇ ਤਰੀਕੇ ਨਾਲ ਚੀਤਾ ਹੈ, ਦੂਜਿਆਂ ਦਾ ਖੂਨ ਪੀਣ ਵਾਲੇ ਔਰ ਆਪਣੇ ਬੱਚੇ ਨੂੰ ਸੀਨੇ ਨਾਲ ਲਾ ਕੇ ਰੱਖਦੇ। ਸਨੇਹ ਹੈ, ਵਰਨਾ ਸੰਬੰਧ ਨਹੀਂ ਜੁੜਦਾ, ਬੱਚੇ ਪਲ ਵੀ ਨਹੀਂ ਸਕਦੇ, ਫਿਰ ਤੇ ਸ਼ੇਰਾਂ ਦੀ ਨਸਲ ਹੀ ਖਤਮ ਹੋ ਜਾਏ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਕੁਰਬਾਨ ਕੀਤਾ ਤਿਸੈ ਵੇਟੋਂ ਜਿਨ ਮੋਹ ਮੀਠਾ ਲਾਇਆ। ਹੇ ਪ੍ਰਭੂ, ਮੈਂ ਤੈਥੋਂ ਸਦਕੇ ਜਾਣਾ, ਤੇ ਜੇ ਤੂੰ ਮੋਹ ਦੇ ਚ ਇਤਨੀ ਮਿਠਾਸ ਨਾ ਪੈਦਾ ਕਰਦਾ ਤੇ ਬੱਚੇ ਪਲਨੇ ਸਨ? ਕਿਸ ਨੇ ਪਾਲਨੇ ਸਨ? ਬੱਚਾ ਰੋਂਦਾ ਰਹਿ ਜਾਣਾ ਸੀ, ਮਾਂ ਨੇ ਦੁੱਧ ਦੇਣਾ ਹੀ ਨਹੀਂ ਸੀ। ਬਾਹਾਂ ਪਸਾਰਦਾ ਰਹਿ ਜਾਣਾ ਸੀ, ਬੱਚਾ ਪਿਓ ਨੇ ਚੁੱਕਣਾ ਹੀ ਨਹੀਂ ਸੀ। ਉਹ ਬਾਹਾਂ ਪਸਾਰਦਾ ਰਹਿ ਜਾਏ, ਪਿਓ ਚੁੱਕੇ ਨਾ, ਉਹ ਰੋਂਦਾ ਰਹਿ ਜਾਏ ਤੇ ਮਾਂ ਦੁੱਧ ਨਾ ਦੇਵੇ, ਉਹ ਜੀਵੇਗਾ ਕਿਸ ਤਰ੍ਹਾਂ? ਪਰਵਰਿਸ਼ ਕਿਸ ਤਰ੍ਹਾਂ ਹੋਵੇਗੀ? ਤੋ ਉਹ ਪ੍ਰੀਤ ਬਣ ਜਾਂਦੀ ਹੈ ਸਨੇਹ। ਅਗਰ ਮਨੁੱਖ ਸਨੇਹ ਦੇ ਚ ਜੀ ਰਿਹਾ ਤਾਂ ਕੋਈ ਬਹੁਤਾ ਵੱਡੀ ਗੱਲ ਨਹੀਂ। ਉਹ ਪਸ਼ੂਆਂ 'ਚ ਵੀ ਹੈ, ਕੀੜੇ ਮਕੌੜਿਆਂ 'ਚ ਵੀ ਹੈ, ਉਹ ਪੰਛੀਆਂ 'ਚ ਵੀ ਹੈ, ਕੁਦਰਤੀ ਹੈ, ਪ੍ਰਾਕਿਰਤਿਕ ਹੈ, ਹੋਣਾ ਚਾਹੀਦਾ। ਪ੍ਰੀਤ ਜਦ ਬਰਾਬਰੀ ਦੀ ਤਰਫ ਜਾਂਦੀ ਹੈ ਤਾਂ ਬਣਦੀ ਹੈ ਪ੍ਰੇਮ। ਦੋਸਤੀ ਦਾ ਰਿਸ਼ਤਾ ਪ੍ਰੇਮ ਦਾ ਰਿਸ਼ਤਾ ਹੈ। ਬਰਾਬਰੀ ਦਾ ਉਹਦੇ 'ਚ ਵੱਡਾ ਛੋਟਾ ਨਹੀਂ ਹੈ, ਸਨੇਹ ਦੇ 'ਚ ਵੱਡਾ ਛੋਟਾ ਹੈ, ਬੱਚਾ।